ਤੁਸੀਂ ਦੇਖ ਸਕਦੇ ਹੋ ਛੱਪੜ ਦੀ ਪਟਾਈ ਹੈ ਜਿਹੜੀ ਹਾਈ ਕੋਰਟ ਦੇ ਆਦੇਸ਼ਾਂ ਦੇ ਉੱਤੇ। ਮਾਨਯੋਗ BDPO ਸਾਹਿਬ, ਪੁਲਿਸ ਪ੍ਰਸ਼ਾਸਨ, SHO ਸਾਹਿਬ ਖੁਦ ਆ ਕੇ ਕਰਵਾ ਰਹੇ ਨੇ।
ਚਰਨਪਾਲ ਸਿੰਘ ਸਨ ਆਫ ਬਲਵਿੰਦਰ ਸਿੰਘ, ਵਾਸੀ ਖੇਵੜਦਾਰ, ਪਿੰਡ ਚੁਨਾਗਰਾ, ਚੁਨਾਗਰਾ ਰੋਡ। ਬਲਜੀਤ ਕੌਰ ਮੇਰੇ ਮਾਤਾ ਜੀ, ਕੰਪਲੇਨੈਂਟ ਕਰਤਾ, ਇਹ ਵੀ ਖੇਵੜਦਾਰ ਪਿੰਡ ਚੁਨਾਗਰਾ, ਚੁਨਾਗਰਾ ਪਿੰਡ।
ਕੰਪਲੇਂਟ ਕਿੱਥੇ ਕੀਤੀ ਸੀ ਤੁਸੀਂ?
ਕੰਪਲੇਂਟ ਅਸੀਂ ਮਾਨਯੋਗ ਹਾਈ ਕੋਰਟ ਵਿੱਚ ਦਾਇਰ ਕੀਤੀ ਸੀ। 2021 ਤੋਂ ਸਾਡਾ ਟੋਬੇ ਦੇ ਮੈਟਰ ਚੱਲ ਰਿਹਾ ਸੀ, ਜਿਹਦੇ ਅਸੀਂ COCP 3336/2023 ਦਾਇਰ ਕੀਤੀ ਸੀ, ਜਿਸ ਦੇ ਤਹਿਤ ਛੱਪੜ ਨੂੰ ਖਾਲੀ ਕਰਾਉਣ ਸੰਬੰਧੀ ਮਾਨਯੋਗ ਹਾਈ ਕੋਰਟ ਵੱਲੋਂ ਹੁਕਮ ਹੋਏ ਸਨ, ਜਿਸ ਤਹਿਤ ਪ੍ਰਸ਼ਾਸਨ ਅਧਿਕਾਰੀ ਕਰਮਚਾਰੀਆਂ ਵਗੈਰਾ ਵੱਲੋਂ SHO ਸਾਹਿਬ ਸਦਰ ਤੇ BDO ਸਾਹਿਬ ਪਾਤੜਾਂ ਤੇ ਪੰਚਾਇਤ ਸੈਕਟਰੀ ਸਾਹਿਬ ਤੇ ਬਾਕੀ ਹੋਰ ਪ੍ਰਬੰਧਕੀ ਅਧਿਕਾਰੀ ਜਿਹੜੇ ਉਰੇ ਹਾਜ਼ਰ ਹੋਏ ਸੀ। ਤਕਰੀਬਨ 3:45 ਵਜੇ ਅਧਿਕਾਰੀ ਸ਼ਾਮ ਨੂੰ ਹਾਜ਼ਰ ਹੋਏ ਤੇ 5:40 ਕੁ ਮਿੰਟ ਤੇ ਅਧਿਕਾਰੀਆਂ ਨੇ ਤਕਰੀਬਨ ਸਵਾ ਘੰਟਾ ਉਰੇ ਜੋ ਕੰਮ ਕਰਿਆ ਸੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਤਕਰੀਬਨ ਇਹ ਛੱਪੜ ਪੱਟਣ ਲਈ ਸਾਨੂੰ ਹਫ਼ਤਾ 10 ਦਿਨਾਂ ਲਈ ਪ੍ਰਸ਼ਾਸਨ ਦਾ
ਕੀ ਲੱਗਦਾ ਤੁਹਾਨੂੰ, ਜਿਹੜੇ ਕਿ ਇੱਥੇ ਦੂਜੀ ਪਾਰਟੀ ਸੀਗੀ, ਉਹਨਾਂ ਨੇ ਆਣ ਕੇ ਕੋਈ ਰੋਕਣ ਦੀ ਕੋਸ਼ਿਸ਼ ਕੀਤੀ ਜਾਂ ਕਿਸੇ ਤਰ੍ਹਾਂ ਦਾ ਕੋਈ?
ਨਹੀਂ ਵੀਰ ਜੀ, ਕੋਈ ਪ੍ਰਸ਼ਾਸਨ ਅਧਿਕਾਰੀਆਂ ਦੇ ਹੁੰਦੇ ਹੋਏ ਕਿਸੇ ਦੀ ਵੀ ਕੋਈ ਜ਼ਰੂਰਤ ਨਹੀਂ ਸੀ, ਕੋਈ ਉਰੇ ਵਿਰੋਧੀ ਪਾਰਟੀ ਨਹੀਂ ਆਈ। ਇਹ ਸਿਰਫ ਇੱਕ ਹਊਆ ਕ੍ਰੀਏਟ ਕੀਤਾ ਜਾ ਰਿਹਾ ਸੀ ਵੀ ਵਿਰੋਧੀ ਪਾਰਟੀ ਇਹ ਕਰ ਦੂ, ਵਿਰੋਧੀ ਪਾਰਟੀ ਕੋਈ ਨੁਕਸਾਨ ਕਰ ਦੂ। ਇਹ ਸਿਰਫ ਜਾਣ ਬੁੱਝ ਕੇ ਹਊਆ ਸੀਗਾ, ਜੋ ਜਾਣ ਬੁੱਝ ਕੇ ਉਹਨਾਂ ਵੱਲੋਂ ਬਣਾਇਆ ਜਾ ਰਿਹਾ ਸੀ ਮੁੱਦਾ। ਇਹ ਕੋਈ ਮੁੱਦਾ ਨਹੀਂ, ਇਹ ਸਿਰਫ ਛੱਪੜ ਦਾ ਮੁੱਦਾ।
ਤੁਸੀਂ ਪ੍ਰਸ਼ਾਸਨ ਤੋਂ ਸੰਤੁਸ਼ਟ ਹੋ? ਕੀ ਲੱਗ ਰਿਹਾ ਤੁਹਾਨੂੰ ਹੁਣ?
ਅਸੀਂ ਪ੍ਰਸ਼ਾਸਨ ਤੋਂ ਜੋ ਕਾਰਵਾਈ ਕਰਕੇ ਹਫ਼ਤਾ 10 ਦਿਨ ਦੇ ਵਿੱਚ ਇਹ ਸਾਡਾ ਛੱਪੜ ਖੁਲ੍ਹਾਇਆ ਜਾਵੇ, ਅਸੀਂ ਤਾਂ ਪੂਰੀ ਤਰ੍ਹਾਂ ਖੁਸ਼ ਸੰਤੁਸ਼ਟ ਹਾਂ ਪ੍ਰਸ਼ਾਸਨ ਤੋਂ, ਕਿਉਂਕਿ ਇਹਦੇ ਨਾਲ ਸਿਰਫ ਇੱਕ ਇਹ ਵੀ ਹੋ ਸਕਦਾ ਕਿ ਮਾਨਯੋਗ ਹਾਈ ਕੋਰਟ ਦੇ ਵਿੱਚ ਇੰਨਾ ਕੁ ਕਰਕੇ ਸਿਰਫ ਇਹ ਦਿਖਾਵਾ ਕੀਤਾ ਗਿਆ ਵੀ ਤਾਂ ਜੋ ਮਾਨਯੋਗ ਹਾਈ ਕੋਰਟ ਦੇ ਵਿੱਚ ਇਹਦੀਆਂ ਫੋਟੋਆਂ ਵਗੈਰਾ ਲਗਾ ਕੇ ਜੋ ਸਾਡੀ 11/7/2024 ਡੇਟ ਹੈ ਵੀ ਉੱਥੇ ਦਿਖਾਵਾ ਕੀਤਾ ਜਾਵੇ। ਅਸੀਂ ਸਿਰਫ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਹਫ਼ਤੇ 10 ਦਿਨ ਲਈ ਸਾਡਾ ਸਹਿਯੋਗ ਦਿੱਤਾ ਜਾਵੇ। ਜਿਵੇਂ ਅੱਜ ਪ੍ਰਸ਼ਾਸਨ ਅਧਿਕਾਰੀਆਂ ਨੇ ਸਾਡੇ ਪੂਰੇ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਕੇ ਸਾਡਾ ਉਰੇ ਕੰਮ ਚਲਾਇਆ ਸਵਾ ਘੰਟਾ, 1 ਘੰਟਾ 40-50 ਮਿੰਟ, ਉਸੇ ਤਰ੍ਹਾਂ ਹੀ ਸਾਨੂੰ ਤਕਰੀਬਨ ਹਫ਼ਤਾ 10 ਦਿਨ ਦਾ ਉਰੇ ਪ੍ਰਸ਼ਾਸਨ ਅਧਿਕਾਰੀ ਸਹਿਯੋਗ ਦੇਣ। ਬਾਕੀ ਪਿੰਡ ਦੇ ਲੋਕ, ਸਾਰੇ ਨਗਰ ਨਿਵਾਸੀ, ਸਾਰੀ ਸੰਗਤ ਵੱਲੋਂ ਜੋ ਵੱਧ ਤੋਂ ਵੱਧ ਯੋਗਦਾਨ ਪਾ ਕੇ ਛੱਪੜ ਖੁਲ੍ਹਾਉਣ ਦੇ ਵਿੱਚ ਵੱਧ ਤੋਂ ਵੱਧ ਟਰੈਕਟਰ ਟਰਾਲੀਆਂ ਲਾ ਕੇ ਜਲਦੀ ਤੋਂ ਜਲਦੀ ਛੱਪੜ ਸਾਡਾ
ਇਹ ਬੰਦ ਕਿਹਨੇ ਕੀਤਾ ਸੀ ਛੱਪੜ ਜੀ?
ਇਹ ਪੁਰਾਣੇ ਸਰਪੰਚ ਹਰਪ੍ਰੀਤ ਕੌਰ ਤੇ ਉਸਦੇ ਪਤੀ ਤੇ ਕੁਲਦੀਪ ਸਿੰਘ ਤੇ ਪੰਚਾਇਤ ਮੈਂਬਰਾਂ ਵੱਲੋਂ ਬੰਦ ਕੀਤਾ ਸੀ ਗਿਆ ਸੀ।
ਕੁਲਦੀਪ ਸਿੰਘ।
ਠੀਕ ਹੈ।
ਜਿਨ੍ਹਾਂ ਤੇ ਇਨਕੁਆਰੀ ਬੈਠੀ ਸੀ DDPO director ਸਾਹਿਬ ਵੱਲੋਂ। ਡਾਇਰੈਕਟਰ ਸਾਹਿਬ ਵੱਲੋਂ ਪੂਰੀ ਪੰਚਾਇਤ ਸਸਪੈਂਡ, ਦੋਸ਼ਾਂ ਤੇ ਸਸਪੈਂਡ ਹੋਈ।
ਇਹ 1961 ਦੇ ਵਿੱਚ ਮਰੱਬੇਬੰਦੀ 'ਚ ਟੋਭਾ ਮਤਲਬ ਪੱਟਿਆ ਸੀ। ਇਹ ਸੰਤਾਂ ਮਹੰਤਾਂ ਦਾ ਟੋਭਾ ਸੀ ਪਿੰਡ ਦਾ। ਇੱਕੋ ਹੀ ਟੋਭਾ ਬਚਿਆ ਸੀ ਸਾਡੇ ਪਿੰਡ ਦੇ ਵਿੱਚ, ਉਹ ਵੀ ਪੁਰਾਣੇ ਸਰਪੰਚ, ਸਾਬਕਾ ਸਰਪੰਚ ਹਰਪ੍ਰੀਤ ਕੌਰ, ਉਹਨਾਂ ਦੇ ਹਸਬੈਂਡ ਕੁਲਦੀਪ ਸਿੰਘ, ਉਹਨਾਂ ਨੇ ਕੁਝ ਸ਼ਰਾਰਤੀ ਅਨਸਰ ਨਾਲ ਲੈ ਕੇ ਇਹ ਟੋਭੇ ਨੂੰ ਬੰਦ ਕਰਤਾ।
ਅਖਬਾਰ ਥੱਲੇ ਕਰ।
ਇੱਕੋ ਹੀ ਟੋਭਾ ਸੀ ਸਾਡੇ ਪਿੰਡ ਦਾ ਜਿੱਥੇ ਕੋਈ ਜਾਨਵਰ, ਕੋਈ ਬਾਹਰੋਂ ਕੋਈ ਜਾਨਵਰ ਹੋਰ ਕੋਈ ਆ ਕੇ ਪਾਣੀ ਪੀਂਦੇ ਸਨ। ਕੁਛ ਬਰਸਾਤੀ ਪਾਣੀ ਇਸ ਛੱਪੜ ਦੇ ਵਿੱਚ ਸਟੇ ਹੁੰਦਾ ਸੀ।
ਪਿੰਡ ਚ ਇਹਦੇ ਵਿੱਚ ਕਿੰਨੇ ਟੋਭੇ ਆ?
ਸਾਡੇ ਪਿੰਡ ਚੁਨਾਗਰੇ ਦੇ ਵਿੱਚ ਦੋ ਟੋਭੇ ਸਨ, ਜੋ ਕਿ ਇਹ ਟੋਭਾ ਬਾਹਰ ਇਹ ਆਪਣੇ ਪਸ਼ੂਆਂ ਵਾਸਤੇ ਸੀ ਕਿ ਜੋ ਘਰਾਂ ਦੇ ਵਿੱਚ ਪਸ਼ੂ ਰੱਖੇ ਹਨ ਕਿ ਆਪਦੇ ਸਵੇਰੇ ਛੱਡਦੇ ਆ, ਕੋਈ ਸ਼ਾਮੀ ਛੱਡ ਦੇਣ। ਕੁਝ ਬਰਸਾਤੀ ਪਾਣੀ ਵਾਸਤੇ ਸੀ ਕਿ ਬਰਸਾਤੀ ਪਾਣੀ ਆਉਂਦਾ ਸੀ, ਇੱਥੇ ਸਟੇ ਹੋ ਜਾਂਦਾ ਸੀ, ਕੁਝ ਫਸਲਾਂ ਨੂੰ ਨੁਕਸਾਨ ਨਹੀਂ ਸੀ ਪਹੁੰਚਦਾ। ਜਦੋਂ ਦਾ ਇਹ ਟੋਭਾ ਇਹਨਾਂ ਨੇ ਪੂਰਤਾ ਬੰਦ ਕਰਤਾ ਤੇ ਉਸ ਤੋਂ ਬਾਅਦ ਫਸਲਾਂ ਨੂੰ ਨੁਕਸਾਨ ਹੀ ਪਹੁੰਚਿਆ ਕਿ ਇਹ ਪਾਣੀ ਜੋ ਵੀ ਇੱਥੇ ਸਟੇ ਹੁੰਦਾ ਸੀ, ਗਾਂਹ ਘੱਟੋ ਘੱਟ ਵੀ 100 ਤੋਂ 150 ਏਕੜ ਜ਼ਮੀਨ ਮਰਦੀ ਸੀ।
ਜ਼ਮੀਨ ਦੇ ਵਿੱਚ ਘਾਰੇ ਪੈ ਜਾਂਦੇ ਸੀ?
ਹਾਂਜੀ ਹਾਂਜੀ, ਜ਼ਮੀਨ 'ਚ ਘਾਰੇ ਪੈ ਜਾਂਦੇ ਹਨ। ਇਹ ਪਾਣੀ ਬਹੁਤ ਦੂਰ ਤੱਕ ਮਾਰ ਕਰਦਾ ਸੀ।
ਠੀਕ ਹੈ।
2024 ਨੂੰ ਸਮੂਹ ਨਗਰ ਨਿਵਾਸੀ ਪਿੰਡ ਚੁਨਾਗਰਾ ਤੇ ਮਾਤਾ ਜੀ ਬਲਜੀਤ ਕੌਰ ਮੇਰੇ ਮਾਤਾ ਜੀ ਨੇ ਤੇ ਸਮੂਹ ਨਗਰ ਨਿਵਾਸੀ ਇਕੱਠੇ ਹੋਏ, ਕਿਉਂਕਿ ਮਾਨਯੋਗ ਹਾਈ ਕੋਰਟ ਦੇ ਵਿੱਚ COCP 33/36/2023 ਦਾਇਰ ਕੀਤੀ ਗਈ ਸੀ ਛੱਪੜ ਦੇ ਸੰਬੰਧ ਵਿੱਚ। ਪੁਰਾਣੇ ਸਰਪੰਚ ਹਰਪ੍ਰੀਤ ਕੌਰ ਦੇ ਪਤੀ ਤੇ ਹਰਪ੍ਰੀਤ ਕੌਰ ਨੇ ਸਰਪੰਚੀ ਦੇ ਕਾਰਜਕਾਲ ਦੌਰਾਨ ਨਜਾਇਜ਼ ਤਰੀਕੇ ਨਾਲ ਇਹ ਛੱਪੜ ਬੰਦ ਕਰਾਇਆ, ਜਿਸ ਦੇ ਦੋਸ਼ਾਂ ਤਹਿਤ ਪੰਚਾਇਤ ਸਸਪੈਂਡ ਹੋ ਚੁੱਕੀ ਸੀ। ਉਸ ਤੋਂ ਬਾਅਦ ਮਾਤਾ ਜੀ ਵੱਲੋਂ ਇਹ ਲੰਬੇ ਚਿਰਾਂ 2021 ਤੋਂ ਸੰਘਰਸ਼ ਲੜਿਆ ਜਾ ਰਿਹਾ ਸੀ। ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤਹਿਤ ਪ੍ਰਸ਼ਾਸਨ ਅਧਿਕਾਰੀ ਅੱਜ ਮਿਤੀ 5/7/2024 ਨੂੰ ਤਕਰੀਬਨ 3:45 ਵਜੇ ਉਰੇ ਪਹੁੰਚੇ ਸ਼ਾਮ ਨੂੰ। ਅਸੀਂ ਉਹਨਾਂ ਦਾ ਅਤੀ ਧੰਨਵਾਦੀ ਹਾਂ, ਜਿਹੜਾ ਉਹਨਾਂ ਨੇ ਸਾਡੀ ਅੱਜ ਮਤਲਬ ਕਿ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਤਹਿਤ ਸਾਡੀ ਅੱਜ ਉਹਨਾਂ ਨੇ ਬਹੁਤ ਵਧੀਆ ਇੱਜ਼ਤ ਰੱਖੀ ਤੇ ਆਪਦੇ ਹੁਕਮ ਦੀ ਵਸੂਲੀ ਕਰਦੇ ਹੋਏ ਹਾਜ਼ਰ ਹੋਏ। ਤੇ ਉਸ ਤੋਂ ਬਿਨਾਂ ਜਿਹੜਾ ਪੁਰਾਣੀ ਪੰਚਾਇਤ ਸੀ, ਉਸ ਨੇ ਇਹ ਛੱਪੜ ਤਕਰੀਬਨ 20 ਤੋਂ ਲੈ ਕੇ ਮਹੀਨੇ ਦੇ ਵਿੱਚ ਬੰਦ ਕੀਤਾ ਸੀ, ਜਿਸ ਤੇ ਤਕਰੀਬਨ 8.5 ਲੱਖ ਰੁਪਏ ਖਰਚਾ ਆਇਆ ਸੀਗਾ।
ਖਰਚਾ ਕਾਹਦਾ ਆਇਆ ਸੀ? ਕਿੱਥੋਂ ਆਇਆ ਸੀ? ਜਿਹੜਾ ਪੰਚਾਇਤੀ ਫੰਡ ਸੀ, ਕਿੱਥੋਂ ਸੀ?
ਪੰਚਾਇਤੀ ਫੰਡ ਚੋਂ ਇਹਨਾਂ ਨੇ ਖਰਚਾ ਸ਼ੋਅ ਕੀਤਾ ਸੀ ਪੰਚਾਇਤ ਨੇ। ਜੋ ਅਸੀਂ ਤੁਹਾਨੂੰ ਖਰਚੇ ਦੀ ਇਹਨਾਂ ਦੀ ਉਹ ਆ ਲਿਸਟਾਂ ਉਹ ਵੀ ਦੇ ਦੇਵਾਂਗੇ। ਤਕਰੀਬਨ 20 ਦਿਨਾਂ ਤੋਂ 30 ਦਿਨਾਂ ਲੱਗੇ ਸੀ ਟੋਭਾ ਬੰਦ ਕਰਨ ਨੂੰ। ਸਾਨੂੰ ਪ੍ਰਸ਼ਾਸਨ ਤੇ ਆਸ ਹੈ ਵੀ ਇਹ ਘੰਟੇ ਸਵਾ ਘੰਟੇ ਤਾਂ ਇਹ ਅੱਜ ਛੱਪੜ ਖੁੱਲ੍ਹਣਾ ਨਹੀਂ, ਇਹ ਤਾਂ ਸਿਰਫ ਥੋੜ੍ਹੀ ਜਿਹੀ ਇੱਕ ਬੈਕ ਸਾਈਡ ਤੋਂ ਹਲਕਾ ਜਿਹਾ ਪੱਟੀ ਗਈ ਆ ਜਗ੍ਹਾ। ਤੇ ਤਕਰੀਬਨ ਸਾਨੂੰ ਪ੍ਰਸ਼ਾਸਨ ਤੇ ਆਸ ਉਮੀਦ ਆ ਵੀ ਹਫਤਾ ਸਾਨੂੰ ਪ੍ਰਸ਼ਾਸਨ ਸਹਿਯੋਗ ਦੇਵੇ, ਸਾਥ ਦੇਵੇ, ਅਸੀਂ ਪਿੰਡ ਦੇ ਵੱਧ ਤੋਂ ਵੱਧ ਪੈਸੇ ਤੇ ਫੰਡ ਇਕੱਠਾ ਕਰਕੇ ਛੱਪੜ ਨੂੰ ਖੁਲ੍ਹਵਾ ਸਕੀਏ, ਜਿਸ ਨਾਲ ਸਾਡੀਆਂ ਫਸਲਾਂ ਜੋ ਬੈਕ ਸਾਈਡ ਪਿੰਡ ਦੇ ਸਾਡੀ ਤਕਰੀਬਨ 100 ਏਕੜ ਜ਼ਮੀਨ ਹੈ, ਜਿਸ ਦਾ ਪਾਣੀ ਦੀ ਮਾਰ, ਇਹਦੀ ਫਲੱਡ ਵਾਲੀ ਪਾਣੀ ਦੀ ਬਰਸਾਤੀ ਮਾਰ ਪੈਂਦੀ ਹੈ।
ਜਿਸ ਨਾਲ ਸਾਡੀਆਂ ਫਸਲਾਂ ਬਚ ਸਕਣ। ਬਰਸਾਤੀ ਸੀਜ਼ਨ ਸ਼ੁਰੂ ਹੋ ਚੁੱਕਾ ਹੈ। ਪ੍ਰਸ਼ਾਸਨ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ, ਸੀਐਮ ਸਾਹਿਬ ਨੂੰ ਸਾਡੀ ਹੱਥ ਬੰਨ੍ਹ ਕੇ ਬੇਨਤੀ ਹੈ, ਤਕਰੀਬਨ ਸਾਨੂੰ ਹਫ਼ਤੇ ਦਾ ਪ੍ਰਸ਼ਾਸਨ ਸਾਥ ਦੇਵੇ, ਪੁਲਿਸ ਪ੍ਰਸ਼ਾਸਨ, ਬੀਡੀਓ ਸਾਹਿਬ ਤੇ ਪੰਚਾਇਤ ਸੈਕਟਰੀ ਸਾਹਿਬ, ਪ੍ਰਬੰਧਕ ਸਾਹਿਬ ਤੇ ਐਸਐਚਓ ਸਦਰ, ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਇਸੇ ਤਰ੍ਹਾਂ ਜਿਵੇਂ ਅੱਜ ਆ ਕੇ ਪ੍ਰਸ਼ਾਸਨ ਨੇ ਸਾਡੇ ਸਾਰਿਆਂ ਦੇ ਸਾਥ ਦਿੱਤਾ ਤੇ ਉਸੇ ਤਰ੍ਹਾਂ ਸਾਡਾ ਸਾਥ ਦਿੱਤਾ ਜਾਵੇ ਤਾਂ ਜੋ ਛੱਪੜ ਖਾਲੀ ਹੋ ਸਕੇ।
ਤੇ ਕਿੰਨੇ ਕੁ ਸਮੇਂ ਦਾ ਬੰਦ ਪਿਆ ਇਹ ਛੱਪੜ ਜਿਹੜਾ ਸੀਗਾ?
ਇਹ 2021 ਤੋਂ ਬੰਦ ਕੀਤਾ ਸੀ ਇਹਨਾਂ ਨੇ, ਜਿਸ ਦੇ ਤਹਿਤ ਇਹਨਾਂ ਦੇ ਦੋਸ਼ ਤਹਿਤ ਤੇ ਸਰਪੰਚ ਸਸਪੈਂਡ ਹੋਇਆ ਸੀਗਾ ਪੂਰੀ ਪੰਚਾਇਤ ਹੀ। ਸਾਨੂੰ ਆਸ ਹੈ ਵੀ ਸਾਡੇ ਸੀਐਮ ਸਾਹਿਬ ਤੱਕ ਗੱਲ ਪਹੁੰਚੇ ਤੇ ਇਸ ਦੇ ਤਹਿਤ ਆਪਣਾ ਪ੍ਰਸ਼ਾਸਨ ਅਧਿਕਾਰੀ ਡੀਸੀ ਸਾਹਿਬ ਜਲਦੀ ਤੋਂ ਜਲਦੀ ਇਹਨਾਂ ਤੇ ਕਾਰਵਾਈ ਕਰਾਉਣ ਤੇ ਡੰਗਰ ਪਸ਼ੂ ਜੋ ਪਾਣੀ ਦੇ ਪਿੰਡਾਂ ਚੋਂ ਤਿਹਾਏ ਮਰ ਰਹੇ ਹਨ ਤੇ ਚਿੜੀਆਂ ਜਾਨਵਰ ਵਗੈਰਾ ਸਾਰੇ ਜੋ ਪਾਣੀ ਦੇ ਚਰਵਾਹੇ ਨੇ।
ਹਾਂ ਜੀ, ਕੌਣ ਰਾਮਚੰਦ ਚੁਨਾਗਰਾ ਜੀ, ਮੈਂ ਸਾਬਕਾ ਸਰਪੰਚ ਹਾਂ ਚੁਨਾਗਰੇ ਤੋਂ। ਜਿਹੜਾ ਅੱਜ ਇਹ ਮਹਿਕਮਾ, ਬੀਡੀਓ ਮਹਿਕਮਾ, ਪ੍ਰਬੰਧਕ ਤੇ ਐਸਐਚਓ ਪਾਤੜਾਂ ਆਪਣੀ ਫੋਰਸ ਲੈ ਕੇ ਇੱਥੇ ਪਹੁੰਚੇ ਸੀ। ਇਹ ਹਾਈ ਕੋਰਟ ਦੇ ਮੈਟਰ ਦੇ ਆਧਾਰ ਤੇ ਟੋਭਾ ਪੱਟਣ ਵਾਸਤੇ ਆਏ ਸੀ, ਜਿਹੜਾ ਕਿ ਸਵਾ ਕੁ ਘੰਟਾ ਇਹਨਾਂ ਨੇ ਕੰਮ ਕੀਤਾ ਹੈ, ਕਿਉਂਕਿ 5:15 ਵਜੇ ਇਹਨਾਂ ਨੇ ਬੰਦ ਕਰਤਾ, ਕਿਉਂਕਿ ਟਾਈਮ ਹੈ ਸਰਕਾਰ ਦਾ ਜਿਹੜਾ, ਉਹਦੇ ਮੁਤਾਬਕ ਉਹਨਾਂ ਨੇ ਬੰਦ ਕਰਨੀ ਸੀ। ਅੱਛਾ, ਇਹ ਜਿਹੜਾ ਟੋਭੇ ਦਾ ਕੰਮ ਹੈ ਜੀ, ਇਹ ਜਿਹੜਾ ਛੱਪੜ ਹੈ ਸਾਡਾ ਜੱਦੀ ਕਾਗਜ਼ਾਂ ਦੇ ਵਿੱਚ ਛੱਪੜ ਹੈ, ਮਰੱਬੇਬੰਦੀ 'ਚ ਕੱਟਿਆ ਹੋਇਆ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿਹੜਾ ਸਰਕਾਰ ਨੇ, ਸਾਡੀ ਪੰਚਾਇਤ ਨੇ, ਬੀਬੀ ਹਰਪ੍ਰੀਤ ਕੌਰ ਸਾਬਕਾ ਸਰਪੰਚ ਤੇ ਉਹਦੇ ਘਰ ਵਾਲਾ ਕੁਲਦੀਪ ਸਿੰਘ, ਇਹਨਾਂ ਨੇ ਟੋਭਾ ਇਹ ਬੰਦ ਕੀਤਾ ਸੀ। ਇਸ ਟੋਭੇ ਦੀ ਇਨਕੁਆਰੀ ਅਸੀਂ ਪਾਈ ਸੀ, ਜਿਹੜੀ ਇਨਕੁਆਰੀ ਡੀਡੀਪੀਓ ਸਾਹਿਬ ਨੇ ਕਰਕੇ ਇਹਨਾਂ ਦੇ ਖਿਲਾਫ ਭੇਜੀ ਸੀ। ਉਸ ਇਨਕੁਆਰੀ ਦੇ ਤਹਿਤ ਇਹ ਪੰਚਾਇਤ ਆ ਸਾਰੀ ਮੁਅੱਤਲ ਹੋ ਗਈ ਸੀ। ਇਸ ਕਰਕੇ ਅਸੀਂ ਹਾਈ ਕੋਰਟ ਦੇ ਵਿੱਚ ਇਹਨੂੰ ਟੋਭਾ ਖੁਲ੍ਹਾਉਣ ਵਾਸਤੇ ਜਿਹੜਾ ਪਾਇਆ ਸੀ, ਇਹ ਹਾਈ ਕੋਰਟ ਚੋਂ ਹੁਕਮ ਮੁਤਾਬਕ ਸਰ ਬੀਡੀਓ ਸਾਹਿਬ ਤੇ ਐਸਐਚਓ ਸਾਹਿਬ ਆਪਣੀ ਫੋਰਸ ਲੈ ਕੇ ਆਏ ਸੀ। ਉਹ ਜਿਹੜਾ ਇਹਨਾਂ ਨੇ ਕੀਤਾ ਹੈ, ਉਹਦੀ ਅਸੀਂ ਵਧਾਈ ਦਿੰਦੇ ਹਾਂ ਉਹਨਾਂ ਨੂੰ। ਪਰ ਜਿਹੜਾ ਅਸਲ ਕੰਮ ਹੈ, ਘੱਟੋ ਘੱਟ ਇੱਕ ਹਫ਼ਤਾ ਇਹ ਟੋਭਾ ਪੱਟਣ ਤੇ ਲੱਗੂਗਾ, ਤਾਂ ਕਿ ਸਰਕਾਰ ਇਹ 'ਤੇ ਧਿਆਨ ਦੇਵੇ, ਬੀਡੀਓ ਸਾਹਿਬ ਤੇ ਐਸਐਚਓ ਸਾਹਿਬ, ਤਾਂ ਕਿ ਇਹ ਟੋਭਾ ਪਟਾਇਆ ਜਾ ਸਕੇ ਜੀ। ਉਹਨਾਂ ਦਾ
ਤੇ ਵੱਧ ਤੋਂ ਵੱਧ ਸਹਿਯੋਗ ਦਿੱਤਾ ਹੈ ਪ੍ਰਸ਼ਾਸਨ ਵੱਲੋਂ ਹਫ਼ਤੇ 10 ਦਿਨ ਲਈ, ਤਾਂ ਜੋ ਇਹ ਛੱਪੜ ਖਾਲੀ ਹੋ ਸਕੇ, ਤਾਂ ਜੋ ਸਾਡੀਆਂ ਸਾਰੇ ਕਿਸਾਨਾਂ ਦੀ ਜੋ ਫਸਲਾਂ ਦਾ ਨੁਕਸਾਨ ਹੁੰਦਾ ਹੈ, ਉਸ ਤੋਂ ਸਾਰੇ ਕਿਸਾਨ ਬਚ ਸਕੀਏ। ਤਕਰੀਬਨ 2021 ਤੋਂ ਸਾਡੀ ਸਾਰੇ ਤਕਰੀਬਨ 100-150 ਕਿੱਲਾ ਫਸਲ ਦਾ ਜਿਹੜਾ ਇਹ ਛੱਪੜ ਦੇ ਕਾਰਨ ਪਿੱਛੇ ਡੁੱਬ ਰਹੀ ਆ ਸਾਰੀ ਫਸਲਾਂ ਨੂੰ, ਬਰਸਾਤਾਂ 'ਚ ਮਾਰ ਆ ਇਸ ਛੱਪੜ ਦੀ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਸਵਾ ਘੰਟੇ 'ਚ ਛੱਪੜ ਨਹੀਂ ਖੁੱਲ੍ਹਣਾ। ਸਿਰਫ ਸਾਡੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ, ਹਫ਼ਤਾ 10 ਦਿਨ ਦੀ ਸਾਡੇ ਨਾਲ ਮਤਲਬ ਸਹਿਯੋਗ ਦਿੱਤਾ ਜਾਵੇ, ਜਿਸ ਵਿੱਚ ਇਹ ਛੱਪੜ ਖਾਲੀ ਹੋ ਸਕੇ। ਤਕਰੀਬਨ ਜਦੋਂ ਇਹ ਛੱਪੜ ਬੰਦ ਕੀਤਾ ਸੀ, 20 ਦਿਨ ਤੋਂ ਇੱਕ ਮਹੀਨਾ ਇਹ ਛੱਪੜ ਨੂੰ ਬੰਦ ਕਰਨ ਵੇਲੇ ਉਦੋਂ ਵਿਰੋਧੀ ਪਾਰਟੀ ਦੂਜੇ ਸਰਪੰਚ, ਸਾਬਕਾ ਸਰਪੰਚ ਨੇ ਲਗਾਇਆ ਸੀ ਤੇ ਇਹਦੇ ਤੇ 8,50,000 ਰੁਪਏ ਖਰਚ ਉਸ ਟਾਈਮ ਦਰਸਾਇਆ ਗਿਆ ਸੀ ਪੰਚਾਇਤੀ ਫੰਡ, ਜਿਸ ਦੀ ਅਸੀਂ ਤੁਹਾਨੂੰ ਬਕਾਇਦਾ ਉਹਦੇ ਫੰਡਾਂ ਜੋ ਵਰਤੋਂ ਹੋਈ ਆ, ਉਹਨਾਂ ਦੀ ਅਸੀਂ ਕਾਗਜ਼ ਵੀ ਤੁਹਾਨੂੰ ਮੁਹੱਈਆ ਕਰਾ ਦੇਵਾਂਗੇ।